ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਤੁਸੀਂ ਸਾਰੇ ਕਿਵੇਂ ਹੋ ਜੀ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਗੱਲ ਕਰਾਂਗੇ ਜੀ, ਤੁਸੀਂ ਮੇਰੇ ਸਮਾਨ ਨੂੰ ਦੇਖ ਕੇ ਅੰਦਾਜ਼ਾ ਲਾ ਹੀ ਲਿਆ ਹੋਊਗਾ ਵੀ ਆਪਾਂ ਕਿਸ ਚੀਜ਼ ਬਾਰੇ ਗੱਲ ਕਰ ਰਹੇ ਹਾਂ। ਆਪਾਂ ਕਰ ਰਹੇ ਹਾਂ ਗੱਲ ਜੀ ਸਿਹਤ ਨਾਲ, ਤੇ ਸਿਹਤ ਦੇ ਨਾਲ ਜੁੜੀ ਹੈ ਜੀ ਆਪਣੀ ਖੂਬਸੂਰਤੀ, ਖੂਬਸੂਰਤੀ ਨਾਲ ਜੁੜਿਆ ਜੀ ਆਪਣਾ ਚਿਹਰਾ। ਤੇ ਚਿਹਰੇ ਨੂੰ ਪਤਾ ਹੀ ਹੈ ਤੁਹਾਨੂੰ ਵੀ ਲੇਡੀਜ਼ ਨੂੰ, ਲੜਕੀਆਂ ਨੂੰ ਚਿਹਰੇ ਦੀ ਖੂਬਸੂਰਤੀ ਨਾਲ ਬਹੁਤ ਪਿਆਰ ਹੁੰਦਾ ਤੇ ਹਰ ਇੱਕ ਲੜਕੀ ਚਾਹੁੰਦੀ ਹੈ ਵੀ ਮੇਰਾ ਜਿਹੜਾ ਚਿਹਰਾ ਉਹ ਬਹੁਤ ਸੁੰਦਰ ਹੋਵੇ। ਤੇ ਅੱਜ ਕੱਲ੍ਹ ਤਾਂ ਜੀ ਲੜਕਿਆਂ ਨੂੰ ਵੀ ਬਹੁਤ ਹੁੰਦਾ ਵੀ ਮੇਰਾ ਚਿਹਰਾ ਸਾਫ਼ ਸੁਥਰਾ ਹੋਵੇ। ਅੱਗੇ ਤਾਂ ਇਕੱਲੀਆਂ ਲੇਡੀਜ਼ ਕਰਾਉਂਦੀਆਂ ਹੁੰਦੀਆਂ ਸੀ ਫੇਸ਼ੀਅਲ ਵਗੈਰਾ, ਅੱਜ ਕੱਲ੍ਹ ਲੜਕੇ ਵੀ ਕਰਾਉਂਦੇ ਆ। ਪਰ ਆਪਾਂ ਤੁਹਾਨੂੰ ਘਰ ਦੇ ਵਿੱਚ ਹੀ ਦੱਸਾਂਗੇ ਆਪਦੇ ਚਿਹਰੇ ਦੀ ਦੇਖਭਾਲ ਕਰਨ ਲਈ। ਉਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਜੀ ਆਪਾਂ ਸਮਾਨ ਕੀ ਕੀ ਲਏ ਆ। ਇਹ ਆਪਾਂ ਲਿਆ ਜੀ ਚੌਲਾਂ ਦਾ ਆਟਾ। ਇਹ ਮੈਂ ਦੋ ਚਮਚੇ ਚੌਲਾਂ ਦਾ ਆਟਾ ਲਿਆ ਜੀ। ਇਹ ਮੇਰੇ ਕੋਲ ਬਸ ਇੰਨਾ ਕੁ ਰਹਿ ਗਿਆ, ਆਪਾਂ ਲਿਆਂਦਾ ਸੀ, ਇਹ ਥੋੜ੍ਹਾ ਜਿਹਾ ਰਹਿ ਗਿਆ ਬਸ, ਇਹ ਪੀਸਿਆ ਹੋਇਆ ਲਿਆਂਦਾ ਸੀ ਜੀ ਮੈਂ। ਇਹ ਆਪਣੇ ਕੋਲੇ ਜੀ ਐਲੋਵੇਰਾ ਜੈਲ ਪਤੰਜਲੀ ਦੀ, ਇਹ ਵਾਈਟ ਵਾਲੀ ਐਲੋਵੇਰਾ ਜੈਲ ਹੈ ਜੀ, ਇਹ ਵਾਈਟ ਵਾਲੀ ਆ ਦੇਖੋ, ਇੱਕ ਗ੍ਰੀਨ ਵੀ ਆਉਂਦੀ ਹੈ, ਇੱਕ ਵਾਈਟ ਵੀ ਹੈ, ਤੁਸੀਂ ਕੋਈ ਵੀ ਮਰਜ਼ੀ ਲੈ ਸਕਦੇ ਹੋ। ਤੇ ਇੱਧਰ ਆਪਾਂ ਦੋ ਲਏ ਜੀ ਵਿਟਾਮਿਨ ਈ ਦੇ ਕੈਪਸੂਲ। ਇੱਕ ਆਪਾਂ ਲਿਆ ਜੀ ਗੁਲਾਬ ਜਲ, ਇਹ ਮੈਂ ਬੋਟਲ ਹੋਰ ਚ ਪਾਇਆ ਜੀ ਗੁਲਾਬ ਜਲ, ਜੋ ਕਿ ਆਪਾਂ ਹੁਣ ਗਰਮੀਆਂ ਦੇ ਵਿੱਚ ਵਰਤਦੇ ਹਾਂ। ਇਹ ਹੈ ਜੀ ਮਲੱਠੀ ਪਾਊਡਰ, ਇਹ ਆਪਾਂ ਪਾਊਡਰ ਹੀ ਲਿਆ, ਇਸ ਤਰ੍ਹਾਂ ਹੀ ਪੀਸਿਆ ਪਸਾਇਆ। ਇਹ ਆਪਾਂ ਲਈਏ ਜੀ ਖਾਲੀ ਸ਼ੀਸ਼ੀ, ਮੈਂ ਧੋ ਕੇ ਸੁਕਾ ਲਈ ਸੀ ਇਹ, ਇਹਦੇ ਵਿੱਚ ਆਪਾਂ ਇਹ ਬਣਾ ਕੇ ਪਾਵਾਂਗੇ। ਇੱਕ ਆਪਾਂ ਲਿਆ ਜੀ ਨਾਰੀਅਲ ਤੇਲ। ਨਾਰੀਅਲ ਤੇਲ ਦਾ ਦੱਸਾਂਗੇ ਵੀ ਨਾਰੀਅਲ ਤੇਲ ਆਪਾਂ ਕਿਹੜੇ ਜਿਹੜੇ ਲੋਕ ਆ ਉਹ ਨਾਰੀਅਲ ਤੇਲ ਪਾ ਸਕਦੇ ਆ, ਕਿਹੜੇ ਨਹੀਂ ਪਾ ਸਕਦੇ। ਦੇਖੋ ਜੀ, ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਲਈਆਂ ਉਹਨਾਂ ਦੇ ਫਾਇਦੇ ਕੀ ਹੁੰਦੇ ਆ। ਸਭ ਤੋਂ ਪਹਿਲਾਂ ਜਿਹੜੀ ਆਪਾਂ ਮੰਨ ਲਓ ਚੌਲਾਂ ਦਾ ਆਟਾ ਲਿਆ ਜੀ, ਚੌਲਾਂ ਦਾ ਆਟਾ ਜਿਹੜਾ ਉਹ ਆਪਣੀ ਸਕਿਨ ਨੂੰ ਬਰਾਈਟਨਿੰਗ ਕਰਦਾ ਹੈ, ਆਇਲ ਕੰਟਰੋਲ ਕਰਦਾ ਆਪਣੇ ਫੇਸ ਤੋਂ, ਹਨਾ, ਤੇ ਇਹ ਟੈਨਿੰਗ ਰਿਮੂਵਿੰਗ ਕਰਦਾ। ਜਿਵੇਂ ਹੁਣ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਧੁੱਪ ਦੇ ਵਿੱਚ ਜਿਹੜੀਆਂ ਲੜਕੀਆਂ ਸਕੂਲ ਵਗੈਰਾ ਜਾਂਦੀਆਂ ਜਾਂ ਲੇਡੀਜ਼ ਜੋਬ ਵਗੈਰਾ ਕਰਦੀਆਂ ਤਾਂ ਬਹੁਤ ਧੁੱਪ ਹੁੰਦੀ ਹੈ, ਹਨਾ, ਜਦੋਂ ਦੁਪਹਿਰੇ ਆਉਂਦੇ ਆ ਤਾਂ ਪੂਰੀ ਜਿਹੜੀ ਆਪਣੀ ਬਾਡੀ ਆ ਉਹ ਪੂਰੀ ਟੈਨਿੰਗ ਹੋਈ ਹੁੰਦੀ ਹੈ। ਪਿਗਮੈਂਟੇਸ਼ਨ ਦੂਰ ਕਰਦਾ ਹੈ, ਜਿਹੜੇ ਡਾਰਕ ਸਰਕਲ ਬਣ ਜਾਂਦੇ ਆ ਉਹਨਾਂ ਨੂੰ ਰਿਮੂਵ ਕਰਦਾ ਹੈ ਤੇ ਗਲੋਇੰਗ ਸਕਿਨ ਆਪਾਂ ਨੂੰ ਦਿੰਦਾ ਇਹ ਜਿਹੜਾ ਚੌਲਾਂ ਦਾ ਆਟਾ ਹੈ। ਤੇ ਜਿਹੜਾ ਐਲੋਵੇਰਾ ਜੈਲ ਹੈ ਜੀ, ਇਹ ਆਪਣੇ ਫੇਸ ਨੂੰ ਮੋਇਸਚਰ ਕਰਦਾ ਹੈ। ਇਹਦੇ ਨਾਲ ਜਦੋਂ ਮਤਲਬ ਆਪਾਂ ਕੋਈ ਵੀ ਮੇਕਅਪ ਕਰਦੇ ਹਾਂ ਜਾਂ ਸਨਸਕਰੀਨ ਲੋਸ਼ਨ ਲਾਉਂਦੇ ਹਾਂ, ਤੇ ਜੇ ਆਪਾਂ ਉਦੋਂ ਪਹਿਲਾਂ ਐਲੋਵੇਰਾ ਜੈਲ ਦੀ ਮਸਾਜ ਕਰਕੇ ਇਹਨੂੰ ਲਗਾਵਾਂਗੇ ਤਾਂ ਜੇ ਜਿਹੜਾ ਆਪਣਾ ਸਕਿਨ ਹੈ ਉਹਦੇ ਤੇ ਇਹਦਾ ਇਫੈਕਟ ਹੈ ਜਿਹੜਾ ਉਹ ਘੱਟ ਹੁੰਦਾ। ਮਤਲਬ ਜਿਵੇਂ ਆਪਾਂ ਕੋਈ ਵੀ ਮੇਕਅਪ ਵਗੈਰਾ ਕਰਦੇ ਹਾਂ ਤਾਂ ਉਹ ਉਹਦੇ ਨਾਲ ਆਪਣਾ ਫੇਸ ਹੈ ਜਿਹੜਾ ਉਹ ਖਰਾਬ ਨਹੀਂ ਹੁੰਦਾ। ਤੇ ਗੁਲਾਬ ਜਲ ਦਾ ਤੁਹਾਨੂੰ ਪਤਾ ਹੀ ਹੈ ਜੀ, ਗੁਲਾਬ ਜਲ ਬਾਡੀ ਲਈ ਮਤਲਬ ਆਪਣੇ ਫੇਸ ਲਈ ਠੰਡਾ ਹੁੰਦਾ। ਇਹ ਵੈਸੇ ਵੀ ਆਪਾਂ ਰੂੰ ਦੇ ਫੰਬੇ ਭਿਉਂ ਕੇ ਗੁਲਾਬ ਜਲ ਦੇ ਵਿੱਚ ਅੱਖਾਂ ਵਗੈਰਾ ਤੇ ਧਰਦੇ ਹਾਂ, ਜਦੋਂ ਆਪਣੀਆਂ ਕਈ ਵਾਰੀ ਅੱਖਾਂ ਬਹੁਤ ਥੱਕੀਆਂ ਥੱਕੀਆਂ ਲੱਗਦੀਆਂ, ਤਾਂ ਇਹਦਾ ਵੀ ਬਹੁਤ ਇਫੈਕਟ ਹੈ। ਵੈਸੇ ਵੀ ਆਪਾਂ ਫੇਸ ਤੇ ਤੁਸੀਂ ਦਿਨ ਦੇ ਵਿੱਚ ਤਿੰਨ ਵਾਰੀ ਇਹਦਾ ਸਪਰੇਅ ਕਰਕੇ ਫੇਸ ਨੂੰ ਸਾਫ਼ ਕਰੋ, ਤੁਹਾਨੂੰ ਫੇਸ ਹੈ ਜਿਹੜਾ ਉਹ ਆਪਣਾ ਵਧੀਆ ਖੁਸ਼ ਮਿਜਾਜ ਫੇਸ ਲੱਗੂਗਾ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਮਲੱਠੀ ਪਾਊਡਰ। ਇਹ ਮਲੱਠੀ ਪਾਊਡਰ ਹੈ ਜਿਹੜਾ ਜੀ, ਮਲੱਠੀ ਤਾਂ ਆਪਾਂ ਪਹਿਲਾਂ ਤੋਂ ਹੀ ਸੁਣਦੇ ਆ ਰਹੇ ਹਾਂ, ਹਨਾ। ਮਲੱਠੀ ਜੇ ਕਿਸੇ ਦਾ ਗਲਾ ਖਰਾਬ ਹੋ ਜਾਂਦਾ ਸੀ, ਕਿਸੇ ਨੂੰ ਖਾਂਸੀ ਹੁੰਦੀ ਸੀ, ਜਾਂ ਪਹਿਲੇ ਜ਼ਮਾਨਿਆਂ 'ਚ ਜੇ ਕਿਸੇ ਦਾ ਗਲਾ ਖਰਾਬ ਹੋ ਜਾਂਦਾ ਸੀ ਤੇ ਵਿਆਹ ਧਰਿਆ ਹੁੰਦਾ ਸੀ ਤੇ ਕਹਿ ਦਿੰਦੇ ਸੀ ਮਲੱਠੀ ਖਾ ਕੇ ਗਲਾ ਠੀਕ ਕਰ ਲੈ, ਵੀ ਬੋਲੀਆਂ ਗੀਤ ਗਾਉਣੇ ਆ, ਹਨਾ। ਤੇ ਗਲਾ ਵਗੈਰਾ ਸਾਫ਼ ਕਰਦਾ। ਇਹ ਐਂਟੀਬਾਇਓਟਿਕ ਹੈ, ਇਹ ਐਂਟੀਬਾਇਓਟਿਕ ਦਾ ਕੰਮ ਕਰਦਾ ਹੈ। ਇਹ ਆਪਣੇ ਚਿਹਰੇ ਨੂੰ ਚਮਕਾ ਕੇ ਰੱਖਦਾ ਹੈ, ਆਪਣੇ ਚਿਹਰੇ ਤੋਂ ਪਿਗਮੈਂਟੇਸ਼ਨ ਦੂਰ ਕਰਦਾ ਹੈ, ਡਾਰਕ ਸਪੌਟ ਦੂਰ ਕਰਦਾ ਹੈ ਨਾ, ਐਂਟੀ ਇਨਫਲਾਮੇਟਰੀ ਪ੍ਰੋਪਰਟੀਜ਼ ਹੁੰਦੀਆਂ ਇਹਦੇ ਵਿੱਚ। ਤੇ ਜਿਹੜੀ ਮਲੱਠੀ ਦੀ ਵਰਤੋਂ ਹੈ ਆਪਾਂ ਹਰ ਰੋਜ਼ ਆਪਣੀ ਸਕਿਨ ਤੇ ਕਰ ਸਕਦੇ ਹਾਂ, ਇਹ ਆਪਣੇ ਚਿਹਰੇ ਨੂੰ ਚਮਕਾ ਦਿੰਦਾ ਹੈ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਦੱਸਤਾ ਵੀ ਆਪਣੇ ਫੇਸ ਲਈ, ਤੇ ਵਿਟਾਮਿਨ ਈ ਤਾਂ ਪਤਾ ਹੀ ਹੈ ਜੀ, ਆਪਣੇ ਫੇਸ ਲਈ ਬਹੁਤ ਵਧੀਆ ਚੀਜ਼ ਹੈ। ਤੇ ਹੁਣ ਆਪਾਂ ਤੁਹਾਨੂੰ ਬਣਾਉਣਾ ਦੱਸਦੇ ਹਾਂ ਜੀ। ਇਹ ਆਪਾਂ ਲਿਆ ਜੀ ਚੌਲਾਂ ਦਾ ਆਟਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਲੱਠੀ ਪਾਊਡਰ। ਆਪਾਂ ਦੂਸਰੇ ਚਮਚੇ ਨਾਲ ਪਾਉਨੇ। ਮੈਂ ਦੋ ਚਮਚੇ ਜਿਹੜੇ ਜੀ ਉਹ ਲਏ ਆ ਚੌਲਾਂ ਦੇ ਆਟੇ ਦੇ, ਤੇ ਦੋ ਚਮਚੇ ਹੀ ਆਪਾਂ ਲਵਾਂਗੇ ਮਲੱਠੀ ਪਾਊਡਰ। ਜਿਹੜਾ ਚੌਲਾਂ ਦਾ ਆਟਾ ਜੀ, ਇਹ ਥੋੜਾ ਜਿਹਾ ਆਪਣੀ ਸਕਿਨ ਨੂੰ ਡਰਾਈ ਕਰਦਾ ਤੇ ਮਲੱਠੀ ਹੈ ਜਿਹੜੀ ਉਹ ਡਰਾਈ ਨਹੀਂ ਕਰਦੀ ਜੀ ਆਪਣੀ ਸਕਿਨ ਨੂੰ। ਠੀਕ ਹੈ ਜੀ, ਇਹ ਆਪਾਂ ਇਹ ਪਾ ਲਿਆ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ aloe vera gel. Aloe vera gel ਦੇ ਵੀ ਆਪਾਂ ਦੋ ਚਮਚ ਪਾਵਾਂਗੇ ਜੀ। ਇਹ ਤੁਸੀਂ ਬਣਾ ਕੇ ਜੀ ਰੱਖ ਲਓ। ਜੇ ਤਾਂ ਜੀ ਤੁਹਾਡੀ ਸਕਿਨ ਹੈਗੀ ਹੈ ਡਰਾਈ ਹੈ ਜ਼ਿਆਦਾ, ਫਿਰ ਤਾਂ ਤੁਸੀਂ ਇਹਦੇ ਵਿੱਚ ਨਾਰੀਅਲ ਦਾ ਤੇਲ ਪਾ ਲਿਓ ਜੀ। ਜੇ ਤੁਹਾਡੀ ਸਕਿਨ ਆਇਲੀ ਹੈ ਜੀ, ਫਿਰ ਤੁਹਾਨੂੰ ਨਾਰੀਅਲ ਤੇਲ ਦੀ ਪਾਉਣ ਦੀ ਲੋੜ ਨਹੀਂ ਹੈਗੀ ਜੀ। ਫਿਰ ਤੁਸੀਂ ਬੇਸ਼ੱਕ ਨਾਰੀਅਲ ਤੇਲ ਹੈ ਜਿਹੜਾ ਉਹ ਨਾ ਪਾਇਓ। ਫਿਰ ਆਪਾਂ ਵਿਟਾਮਿਨ ਏ ਪਾਵਾਂਗੇ, ਈ ਵਿਟਾਮਿਨ ਈ ਦੇ ਕੈਪਸੂਲ, ਦੋ ਵਿਟਾਮਿਨ ਈ ਦੇ ਕੈਪਸੂਲ ਲਏ ਆ ਮੈਂ। ਤੁਸੀਂ ਇਹਨੂੰ ਰੈਗੂਲਰ ਵਰਤੋ ਜੀ। ਜੇ ਤੁਹਾਡੇ ਕੋਲੇ ਸਵੇਰ ਟਾਈਮ ਹੈ ਸਵੇਰ ਵਰਤੋ, ਜੇ ਤੁਹਾਡੇ ਕੋਲੇ ਸ਼ਾਮ ਨੂੰ ਟਾਈਮ ਹੈ ਤਾਂ ਪੈਣ ਤੋਂ ਪਹਿਲਾਂ ਇਹਨੂੰ ਫੇਸ ਤੇ ਲਗਾਓ। ਤੁਹਾਨੂੰ ਲਗਾਉਣ ਦਾ ਟਾਈਮ ਮੈਂ ਦੱਸਦੀ ਹਾਂ ਵੀ ਕਿਸ ਤਰ੍ਹਾਂ ਲਾਉਣਾ।
ਲਓ ਜੀ, ਇਹਨੂੰ ਆਪਾਂ ਮਿਕਸ ਕਰਾਂਗੇ ਜੀ। ਆਪਾਂ ਚੌਲਾਂ ਦਾ ਆਟਾ ਵੀ ਪਾ ਲਿਆ, ਵਿਟਾਮਿਨ ਈ ਦੇ ਕੈਪਸੂਲ ਵੀ ਪਾ ਲਏ, ਐਲੋਵੇਰਾ ਜੈਲ ਵੀ ਪਾ ਲਿਆ ਜੀ। ਜੇ ਤਾਂ ਤੁਹਾਡੀ ਸਕਿਨ ਡਰਾਈ ਹੈ ਤਾਂ ਤੁਸੀਂ ਨਾਰੀਅਲ ਤੇਲ ਪਾ ਲਓ ਜੀ। ਜੇ ਤੁਹਾਡੀ ਸਕਿਨ ਡਰਾਈ ਨਹੀਂ ਹੈਗੀ ਤਾਂ ਤੁਸੀਂ ਨਾ ਪਾਇਓ। ਪਰ ਗਰਮੀਆਂ ਦੇ ਵਿੱਚ ਤਾਂ ਜੀ ਤਕਰੀਬਨ ਜਿਹੜੀ ਆਪਣੀ ਸਕਿਨ ਹੈ ਉਹ ਡਰਾਈ ਹੋ ਹੀ ਜਾਂਦੀ ਹੈ, ਹਨਾ। ਤਾਂ ਆਪਾਂ ਇੱਕ ਚਮਚਾ ਮੈਂ ਇਹਦੇ 'ਚ ਅੰਦਾਜ਼ੇ ਦੇ ਨਾਲ ਪਾ ਲੂੰਗੀ। ਨਾਰੀਅਲ ਦੇ ਤੇਲ ਦੀ ਤਾਂ ਜੀ ਤੁਸੀਂ ਰਾਤ ਨੂੰ ਪੈਣ ਲੱਗੇ ਮਾਲਿਸ਼ ਕਰ ਲਿਓ, ਫੇਸ ਤੇ ਮਾਲਿਸ਼ ਕਰਕੇ ਪਿਓ, ਤੁਹਾਡਾ ਫੇਸ ਹੈ ਜਿਹੜਾ ਉਹ ਬਹੁਤ ਵਧੀਆ ਰਹਿੰਦਾ। ਦੇਖੋ ਜੀ, ਇਸ ਤਰ੍ਹਾਂ ਆਪਣਾ ਗਾੜਾ ਪੇਸਟ ਬਣ ਗਿਆ। ਇਹਨੂੰ ਹੁਣ ਆਪਾਂ ਥੋੜਾ ਹੋਰ ਲਿਕੁਇਡ ਕਰਨਾ, ਤਾਂ ਆਪਾਂ ਇਹਦੇ 'ਚ ਪਾਵਾਂਗੇ ਗੁਲਾਬ ਜਲ। ਇਹ ਆਪਾਂ ਅੰਦਾਜ਼ੇ ਨਾਲ ਪਾਵਾਂਗੇ ਜੀ, ਵੀ ਆਪਣਾ ਜਿਹੜਾ ਪੇਸਟ ਹੈ ਉਹ ਗੁੱਡ ਫਾਰਮ ਦੇ ਵਿੱਚ ਤਿਆਰ ਹੋ ਜੇ। ਭੈਣੋ, ਇਹ ਨਾ ਸੋਚਿਆ ਕਰੋ ਵੀ ਆਪਾਂ ਕੀ ਕਰਨਾ, ਹੁਣ ਆਪਾਂ ਤਾਂ ਚਾਲੀ ਸਾਲ ਦੀਆਂ ਤੋਂ ਉੱਤੇ ਹੋ ਗਈਆਂ, ਆਪਾਂ ਪੰਜਾਹ ਸਾਲ ਤੋਂ ਉੱਤੇ ਹੋ ਗਈਆਂ। ਫੇਸ ਤੁਹਾਡੀ ਮਤਲਬ ਉਮਰ ਉਹ ਦੱਸਦਾ ਫੇਸ ਤੁਹਾਡਾ। ਤੇ ਵੈਸੇ ਵੀ ਆਪਾਂ ਜ਼ਰੂਰੀ ਨਹੀਂ ਹੁੰਦਾ ਵੀ ਚਾਲੀ ਪੰਜਾਹ ਸਾਲ ਦੇ ਹੋ ਗਏ ਤਾਂ ਕੁਝ ਵੀ ਨਹੀਂ ਕਰਨਾ। ਤੇ ਆਪਾਂ ਨੂੰ ਗਰਮੀ ਤੋਂ ਬਚਾਉਂਦਾ ਹੈ ਜੀ, ਕੋਈ ਵੀ ਆਪਾਂ ਲਾਉਨੇ ਆ ਨਾ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਪਾਊਡਰ ਬਣਾ ਲਿਆ। ਇਹਨੂੰ ਮੈਂ ਹੁਣ ਉਹ ਡੱਬੀ 'ਚ ਪਾ ਕੇ ਰੱਖ ਦੂੰਗੀ। ਤੇ ਇਹਨੂੰ ਆਪਾਂ ਅਪਲਾਈ ਕਿਵੇਂ ਕਰਨਾ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਆਪਣੇ ਹੱਥ ਤੇ ਲਾ ਕੇ ਤੁਹਾਨੂੰ ਦੱਸਦੀ ਹਾਂ। ਜਿਵੇਂ ਇਸ ਤਰ੍ਹਾਂ ਲੈ ਲਿਆ ਜੀ। ਕੋਈ ਵੀ ਆਪਾਂ ਪੈਕ ਵਗੈਰਾ ਜਾਂ ਕੁਝ ਵੀ ਆਪਾਂ ਲਾਉਨੇ ਆ ਜੀ, ਸਭ ਤੋਂ ਪਹਿਲਾਂ ਫੇਸ ਤੇ ਕਦੇ ਵੀ ਸਟਾਰਟ ਨਾ ਕਰੋ। ਕਈ ਭੈਣਾਂ ਦੇਖ ਕੇ ਪਹਿਲੀ ਵਾਰ ਲਾਉਣਗੀਆਂ ਤਾਂ ਕਦੇ ਵੀ ਆਪਦੇ ਫੇਸ ਤੋਂ ਸਟਾਰਟ ਨਾ ਕਰੋ, ਆਪਦੇ ਹੱਥ ਤੇ। ਕੋਈ ਵੀ ਆਪਾਂ ਦੇਖੋ ਕਰੀਮ ਵਗੈਰਾ ਲਾ ਲੈ ਕੇ ਆਉਂਦੇ ਆ ਜਾਂ ਡਾਕਟਰ ਤੋਂ ਕੋਈ ਮੈਡੀਸਨ ਲੈ ਕੇ ਆਉਂਦੇ ਆ, ਤਾਂ ਆਪਣੇ ਮਤਲਬ ਉਹ ਟੈਸਟ ਕਰਕੇ ਆਪਾਂ ਨੂੰ ਦਿੰਦੇ ਆ, ਹਨਾ। ਕਈ ਇੰਜੈਕਸ਼ਨ ਇਸ ਤਰ੍ਹਾਂ ਦੇ ਹੁੰਦੇ ਆ, ਮੈਡੀਸਨ ਇਸ ਤਰ੍ਹਾਂ ਦੀਆਂ ਹੁੰਦੀਆਂ, ਤਾਂ ਉਹਨਾਂ ਨੂੰ ਪਹਿਲਾਂ ਆਪਣੇ ਬਾਂਹ ਤੇ ਟੈਸਟ ਕੀਤਾ ਜਾਂਦਾ, ਫਿਰ ਆਪਾਂ ਨੇ ਉਹ ਇੰਜੈਕਟੇਬਲ ਰੂਪ 'ਚ ਦਿੱਤੇ ਜਾਂਦੇ ਆ। ਇਸੇ ਤਰ੍ਹਾਂ ਹੀ ਇਹ ਸਕਿਨ ਪ੍ਰੋਡਕਟ ਹੁੰਦੇ ਆ ਜੀ। ਪਹਿਲਾਂ ਆਪਾਂ ਇਹਨਾਂ ਨੂੰ ਹੱਥ ਤੇ ਲਾਓ, ਫਿਰ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਜੀ ਇਹਦੀ ਮਾਲਿਸ਼ ਕਰਨੀ ਹੈ। ਘੱਟੋ ਘੱਟ ਪੰਜ ਮਿੰਟ ਆਪਾਂ ਇਹਦੀ ਮਾਲਿਸ਼ ਕਰਾਂਗੇ ਜੀ। ਮੈਂ ਤੁਹਾਨੂੰ ਹੱਥ ਤੇ ਲਗਾ ਕੇ ਦਿਖਾ ਰਹੀ ਹਾਂ ਜੀ। ਇਸੇ ਤਰ੍ਹਾਂ ਹੀ ਆਪਾਂ ਆਪਣੇ ਮੂੰਹ ਤੇ ਅਪਲਾਈ ਕਰਨਾ ਹੈ ਜੀ। ਮਾਲਿਸ਼ ਕਰਨ ਤੋਂ ਬਾਅਦ ਜੀ ਆਪਾਂ ਇਹਨੂੰ ਦੋ ਮਿੰਟ ਲਈ ਛੱਡਾਂਗੇ ਹੱਥ ਤੇ, ਤੇ ਫਿਰ ਆਪਾਂ ਤੁਹਾਨੂੰ ਹੱਥ ਹੈ ਜਿਹੜਾ ਆਪਣਾ ਵਾਸ਼ ਕਰਕੇ ਦਿਖਾਵਾਂਗੇ ਜੀ। ਲਓ ਜੀ, ਦੋ ਮਿੰਟ ਹੋ ਗਏ, ਆਪਾਂ ਆਪਣਾ ਹੱਥ ਧੋ ਲਿਆ ਤੇ ਹੱਥ ਇੰਨਾ ਕੁ ਮੁਲਾਇਮ ਹੋ ਗਿਆ, ਬਹੁਤ ਹੀ ਜ਼ਿਆਦਾ। ਤੇ ਜੇ ਆਪਾਂ ਇਹਨੂੰ ਰੈਗੂਲਰ ਵਰਤਾਂਗੇ ਜੀ ਤਾਂ ਆਪਣੇ ਮਤਲਬ ਜੋ ਵੀ ਫੇਸ ਤੇ ਮਿੱਟੀ ਘੱਟਾ ਜੋ ਵੀ ਹੈਗਾ ਉਹ ਆਪਣਾ ਸਾਰਾ ਰਿਮੂਵ ਹੋ ਜਾਊਗਾ ਤੇ ਬਹੁਤ ਹੀ ਵਧੀਆ ਆਪਣਾ ਫੇਸ ਬਣ ਜਾਊਗਾ। ਇਹਨੂੰ ਆਪਾਂ ਡੇਲੀ ਵਰਤੋ ਜੀ। ਤੇ ਹੁਣ ਇਹਨੂੰ ਮੈਂ ਆਪਣੀ ਇਸ ਡੱਬੀ 'ਚ ਪਾ ਕੇ ਰੱਖ ਦੂੰਗੀ ਜੀ ਪੈਕ ਨੂੰ, ਤੇ ਆਪਾਂ ਇਹਨੂੰ ਰਾਤ ਨੂੰ ਪੈਣ ਲੱਗੇ ਫੇਸ ਤੇ ਲਾ ਕੇ ਫਿਰ ਉਹਨੂੰ ਮਾਲਿਸ਼ ਕਰਕੇ ਲਓ ਜੀ, ਆਪਣੇ ਆਪਾਂ ਆਪਣੀ ਡੱਬੀ ਤਿਆਰ ਕਰ ਲਈ ਤੇ ਆਪਾਂ ਹੁਣ ਇਹਨੂੰ ਡੇਲੀ ਯੂਜ਼ ਕਰਿਆ ਕਰਾਂਗੇ। ਤੁਸੀਂ ਵੀ ਬਣਾਓ ਤੇ ਭੈਣੋ ਜ਼ਰੂਰ ਯੂਜ਼ ਕਰਿਓ, ਯੂਜ਼ ਕਰਕੇ ਦੱਸਿਓ ਵੀ ਤੁਹਾਨੂੰ ਇਹਦੇ ਨਾਲ ਫਾਇਦਾ ਹੋਇਆ ਕਿ ਨਹੀਂ ਹੋਇਆ। ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਵੀਡੀਓ ਦੇ ਵਿੱਚ ਨਾ ਵੀ ਆਪਣੀ ਚ ਕਮੈਂਟ ਕੁਐਸਚਨ ਪੁੱਛਿਆ ਕਰਾਂਗੇ, ਤੇ ਜਿਹੜਾ ਵੀ ਆਪਾਂ ਨੂੰ ਕੁਐਸਚਨ ਦਾ ਆਨਸਰ ਦਿਆ ਕਰੂਗਾ ਪਹਿਲਾਂ ਜੀ, ਤੇ ਆਪਾਂ ਉਹਦੇ ਚੈਨਲ ਦਾ ਨਾਮ ਬੋਲਿਆ ਕਰਾਂਗੇ ਆਪਣੇ ਉਹਦੇ 'ਚ। ਤੇ ਇਸ ਕਰਕੇ ਆਪਣੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ, ਆਪਣੀ ਵੀਡੀਓ ਪੂਰੀ ਵਾਚ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਭੈਣੋ। ਕਮੈਂਟ ਨਹੀਂ ਆਉਂਦੇ ਤੁਹਾਡੇ, ਤੇ ਕਮੈਂਟ ਨਾਲ ਬਹੁਤ ਹੌਸਲਾ ਵੱਧਦਾ ਬੰਦੇ ਨੂੰ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਸਾਰੀ, ਹਨਾ। ਤੇ ਸਬਸਕ੍ਰਾਈਬ ਆਪਣੇ ਚੈਨਲ ਨੂੰ ਘੱਟ ਕੀਤਾ ਹੋਇਆ, ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ, ਸਪੋਰਟ ਕਰੋ। ਸਾਰਿਆਂ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਸਾਰਿਆਂ ਕੋਲੇ ਵੀਡੀਓ ਜਾਵੇ ਤੇ ਆਪਣੀ ਵੀਡੀਓ ਦੇਖ ਕੇ ਅਗਲਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੇ। ਤੇ ਅੱਜ ਇੰਨਾ ਹੀ, ਤੇ ਖੂਬਸੂਰਤ ਖੂਬਸੂਰਤ ਚਿਹਰੇ ਬਣਾਓ ਤੇ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ।